ਤੋ ਵਾਹਿਗੁਰੂ ਕਹਿੰਦਾ ਛੱਡੋ ਚਲਾਕੀਆਂ, ਇਹ ਭੋਲੇ ਬਣ ਜੋ ਬਿਲਕੁਲ। ਵੈਰ ਵਿਰੋਧ, ਕਾਮ ਕ੍ਰੋਧ, ਕਿਚ ਵਿੱਚ ਨਿੰਦਿਆ ਚੁਗਲੀ ਝੂਠ, ਦੂਜਾ ਤੀਜਾ ਤੇਰਾ ਮੈਂ, ਸਭ ਛੱਡੋ ਇਹਨਾਂ ਗੱਲਾਂ ਨੂੰ। ਇੱਕ ਐ ਨਰੋਲ ਮੇਰੀ ਆਤਮਾ ਹੈ, ਮੈਂ ਸਰੀਰ ਵਿੱਚ ਹਾਂ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੈਂ ਤੇਰਾ ਸਿਮਰਨ ਕਰਨਾ ਹੈ ਮਹਾਰਾਜ, ਮੇਰੇ ਤੇ ਬਖਸ਼ਿਸ਼ ਕਰ, ਮੈਂ ਵਾਹਿਗੁਰੂ ਵਾਹਿਗੁਰੂ ਕਰਾਂ, ਮੈਂ ਦੂਜੇ ਤੋਂ ਕੀ ਲੈਣਾ। ਉਹ ਜਿਹੜੇ ਵਿੱਚ ਪੁਆੜੇ ਪਏ ਨਾ ਰੂਹ ਦੇ, ਇਹ ਗਾਂਹ ਜਾਣ ਹੀ ਨਹੀਂ ਦਿੰਦੇ। ਤਾਂ ਰੱਬ ਕਹਿੰਦਾ ਹੈ ਭੋਲੇ ਬਣੋ, ਛੱਡੋ ਚਲਾਕੀਆਂ, ਚਤਰਾਈ ਨਾ ਚਤਰਭੁਜ ਪਾਈਐ, ਮਨ ਮਾਧੋ ਸਿਉ ਲਾਈਐ। ਇਹ ਮਨ ਬੜਾ ਸ਼ੈਤਾਨ, ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਹਿਲਦਾ ਹੀ ਰਹਿੰਦਾ ਕੱਚੇ ਪਾਰੇ ਵਾਂਗ। ਹਵਾ ਬਿਲਕੁਲ ਨਾ ਚੱਲੇ ਤੇ ਪਿੱਪਲ ਦਾ ਉਤਲਾ ਪੱਤਾ ਤਾਂ ਵੀ ਹਿਲਦਾ ਰਹਿੰਦਾ, ਬਲੈਂਸੀ ਹੈ ਜੋ ਕੁਦਰਤ ਵੱਲੋਂ। ਬੰਦਾ ਸੌਂ ਵੀ ਜਾਏ ਮਨ ਤਾਂ ਵੀ ਸ਼ੈਤਾਨੀਆਂ ਕਰੀ ਜਾਂਦਾ, ਸੁਪਨੇ ਰਚ ਲੈਂਦਾ, ਦਰਿਆ ਸਮੁੰਦਰ ਬਣਾ ਲੈਂਦਾ। ਕਿਹਾ ਸੀ ਰਾਮ ਜੀ ਨੇ ਵਸ਼ਿਸ਼ਟ ਨੂੰ, ਮਹਾਰਾਜ ਐ ਗੁਰਦੇਵ, ਇਹ ਬਾਂਦਰ ਵਾਲਾ ਸੁਭਾਅ ਮਨ ਦਾ ਖਲੋਂਦਾ ਹੀ ਨਹੀਂ। ਇਹ ਹਾਂ ਕਹਿੰਦੇ ਇਹ ਆ ਜਿਹੜੇ ਪੰਜ ਤੱਤ ਨੇ ਰਾਮ ਜੀ, ਇਹਦੀ ਅੰਸ਼ ਹੈ। ਤੱਤ ਖਲੋਂਦੇ ਨੇ, ਧਰਤੀ ਵੀ ਤੁਰੀ ਫਿਰਦੀ, ਪਾਣੀ ਵੀ ਤੁਰੀ ਫਿਰਦਾ, ਅੱਗ ਵੀ ਹਿੱਲੀ ਜਾਂਦਾ, ਹਵਾ ਵੀ ਹਿੱਲੀ ਜਾਂਦੀ। ਤੋ ਅੱਗੇ ਮਹਿਤ ਮਨ ਹੈ ਰਾਮ ਜੀ, ਉਸ ਨਾਲ ਜੁੜ, ਉਹ ਆਤਮਾ ਦੀ ਅੰਸ਼ ਹੈ, ਆਤਮਾ ਪਰਮਾਤਮਾ ਦੀ ਅੰਸ਼ ਹੈ, ਉਹ ਮਨ ਰੱਬ ਦਾ ਪੁੱਤਰ ਹੈ, ਮੈਂ ਤੇ ਭੁਲੇਖੇ ਵਿੱਚ ਰਹੇ, ਉਹਦੇ ਨਾਲ ਜੁੜ। ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਮਨ ਤੂੰ ਜੋਤ ਸਰੂਪ ਹੈ। ਹੈ ਤੇ ਮੰਜ਼ਿਲ ਔਖੀ, ਭਾਵੇਂ ਕੋਈ ਛੇਤੀ ਤੈਅ ਕਰ ਲੇ ਤੇ ਭਾਵੇਂ ਸੌ ਜਨਮ ਲਾ ਲਵੇ, ਬੰਦਗੀ ਤਾਂ ਕਰਨੀ ਪੈਣੀ, ਸਿਮਰਨ ਕੀਤੇ ਖਲਾਸੀ ਹੋਣੀ। ਕੋਈ ਨਹੀਂ ਕਰਦਾ ਫਿਰ ਸਹੀ, ਫਿਰ ਸਹੀ, ਹੋ ਗਿਆ ਜੂਨਾ ਚੁਰਾਸੀ ਚ ਫੇਰਿਆ, ਲੱਖਾਂ ਜੁਗ ਖਾ ਲੈ ਧੱਕੇ। ਕਹੋ ਨਾਨਕ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਬਿਨਾਂ ਭਜਨ ਨਹੀਂਓ ਛੁਟਕਾਰਾ, ਚਾਰੇ ਜੁਗ ਹੋਵੇ ਆਰਜਾ। ਬਿਨਾਂ ਭਜਨ ਨਹੀਂਓ ਛੁਟਕਾਰਾ, ਚਾਰੇ ਜੁਗ ਹੋਵੇ ਆਰਜਾ।
ਭਜਨ ਨਹੀਂ ਓ ਛੁਟਕਾਰਾ, ਜੁਗ ਹੋਵੇ ਆਰਜਾ। ਬਿਨਾ ਭਜਨ ਨਹੀਂ ਓ ਛੁਟਕਾਰਾ, ਚਾਰੇ ਜੁਗ ਹੋਵੇ ਆਰਜਾ।
ਇਹ ਜੁਗ ਚਾਰੇ ਆਰਜਾ
ਆਰਜਾ ਹੋਰ ਸੋਹਣੇ ਹੋਏ, ਨਵਾ ਖੰਡਾ ਵਿੱਚ ਨਾਲ ਚਲੇ ਸਭ ਖੋਏ।
ਨਵਾਂ ਖੰਡਾਂ ਵਿੱਚ ਚੰਗਾ ਨਾਮ
ਚੰਗਾ ਨਾਉ ਜਸ ਕੀਰਤ ਜਗ ਲੇ, ਆਵਈ ਤਾ ਬਾਤ ਨ ਪੁੱਛੇ ਕੇ।
ਜੇ ਤਿਸ ਨਦਰ ਨਾ। ਕਹੋ ਨਾਨਕ ਇਹ ਤਤ ਵਿਚਾਰਾ, ਸਿਰੇ ਦੀ ਗੱਲ ਸਿਰੇ ਦੀ, ਬਿਨ ਹਰ ਭਜਨ ਨਹੀਂ ਛੁਟਕਾਰਾ। ਭਜਨ ਕੀ ਹੈ? ਸਾਧ ਸੰਗਤ ਵਿੱਚ ਜਾਣਾ। ਸਿਮਰਨ ਹੋਰ ਹੁੰਦਾ ਹੈ, ਭਜਨ ਹੋਰ ਹੁੰਦਾ ਹੈ। ਸਿਮਰਨ ਭਜਨ ਦਇਆ ਨਾ ਕੀਨੀ, ਆ ਭਜਨ ਗਾਏ ਜਾ ਰਹੇ ਨੇ। ਜਮਾਂ ਦੀ ਫਾਹੀ ਸੌਖੀ ਕੱਟੀ ਜਾਂਦੀ। ਭਗਤ ਹੇਤ ਗਾਵੈ ਰਵਿਦਾਸਾ, ਤੁਮਰੇ ਭਜਨ ਕੱਟੇ ਜਮ ਫਾਸਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਕਿ ਇਹ ਇਨਸਾਨ ਸੰਗਤ ਵਿੱਚ ਜਾਇਆ ਕਰ, ਸਾਧ ਸੰਗਤ ਵਿੱਚ ਜਾਇਆ ਕਰ, ਭਜਨ ਗਾਇਆ ਕਰ, ਬੋਲਿਆ ਕਰ। ਤੁਮਰੇ ਭਜਨ ਕੱਟੇ ਜਮ ਫਾਸਾ। ਜਮਾਂ ਦੀ ਫਾਹੀ ਤੇਰੇ ਗਲ ਵਿੱਚ ਪਤਾ ਨਹੀਂ ਕਿੰਨੇ ਯੁੱਗਾਂ ਦੀ ਪਈ ਹੈ। ਮਰ ਜਾਣਾ ਫਿਰ ਫੜ ਲੈਂਦੇ ਨੇ, ਮਰ ਜਾਣਾ ਫਿਰ, ਉਹ ਸਦਾ ਵਾਸਤੇ ਹੀ ਕੱਟੀ ਜਾਏਗੀ। ਜਮ ਨਹੀਂ ਤੇਰੇ ਨੇੜੇ ਆਉਣਗੇ। ਪਰ ਸੰਗਤ ਵਿੱਚ ਜਾ, ਇਹ ਜਾਣਾ ਹੀ ਪੈਣਾ। ਖੂਹ ਨਹੀਂ ਚੱਲ ਕੇ ਆਉਂਦਾ ਹੁੰਦਾ, ਖੂਹ ਦੇ ਕੋਲ ਜਾ ਕੇ ਪਾਣੀ ਪੀਦਾ ਹੁੰਦਾ। ਸਾਧ ਸੰਗਤ ਹੋਤ ਹੈ ਜਹਾਂ ਗੰਗਾ ਵੀ ਚੱਲ ਆਵਤ ਤਹਾਂ। ਚੱਲ ਚੱਲ ਕੇ ਜਾਈਦਾ ਹੁੰਦਾ।